रहे हो, LMI, टीवी, पंजाब। नगर निगम कमिश्नर ने सड़क खुद नजायज कब्जे केहा शहर अंदर नहीं होने देते जाए नजायज कब्जे जदो बटाला अधीन छह बटाला दे अंदरूनी इलाकिया कब्जे ले नगर निगम बटाला दे कमिश्नर विक्रमजीत नु खुद सड़क ते उतरना पिया उन्होंने कहा कि छह अंदर नजायज कब्जे को हटवाने की मुहिम तहत ये नजायज कब्जे हटवाए जा रहे हैं अगे तो चेतावनी भी दी जा रही है कि अगर फिर भी कोई दोबारा नाजायज कब्जे करेगा तो उस उत्ते सख्त कानूनी कार्रवाई भी की जाएगी तो जुर्माना भी लगाया जाएगा आओ वेखते हाँ बटाला तो पत्रकार जसपाल चंदन की टीवी पंजाब तो खास रिपोर्ट ਦੇਖੋ ਬਟਾਲਾ ਸ਼ਹਿਰ ਦੇ ਅੰਦਰ ਬਟਾਰ ਕਮਿਸ਼ਨਰ ਮ्युनਿਸਪਲ ਕਾਰਪੋਰੇਸ਼ਨ ਬਟਾਲਾ ਅਸੀਂ ਇੱਕ ਮੁਹਿੰਮ ਸ਼ੁਰੂ ਕੀਤੀ ਹੋਈ ਹੈ ਜਿਹੜੇ ਇਨਫਰੋਚਮੈਂਟ ਆ ਇਹਨੂੰ ਹਟਵਾ ਰਹੇ ਹਾਂ ਔਰ ਇਸ ਗੱਲ ਨੂੰ ਅਸੀਂ ਇਨਸ਼ੋਰ ਕਰਾਂਗੇ ਕਿ ਇਹ ਦੁਬਾਰਾ ਬਾਰ-ਬਾਰ ਨਾ ਲੱਗੇ ਲੋਕਾਂ ਨੂੰ ਪਿਆਰ ਨਾਲ ਵੀ ਸਮਝਾ ਰਹੇ ਹਾਂ ਜਾਗਰੂਕ ਵੀ ਕਰ ਰਹੇ ਹਾਂ ਤੇ ਸਫਾਈ ਦਾ ਵੀ ਨਾਲ ਨਾਲ ਇਹਨੂੰ ਐਜੂਕੇਟ ਕਰ ਰਹੇ ਹਾਂ ਲਗਾਤਾਰ ਪ੍ਰਸ਼ਾਸਨ ਵੱਲੋਂ ਚਾਹੇ ਨੀਤੀਆਂ ਦਾ ਯਤਨ ਹੈ ਲੇਕਿਨ ਫਿਰ ਇੱਕ ਦਿਨ ਨੋ ਵੀ ਬੱਦਲ ਇਹ ਜਿਹੜਾ ਜਨਤੀ ਦੇਰੀ ਲੱਗਦੀ ਆ ਤੇ ਪਤਾ ਕਾਫੀ ਦੇਖੋ ਇਹਦੇ ਵਾਸਤੇ ਮੈਂ ਬੇਨਤੀ ਕਰਾਂਗਾ ਕਿ ਪਬਲਿਕ ਨੂੰ ਵੀ ਸਹਿਯੋਗ ਦੇਣਾ ਚਾਹੀਦਾ ਦੁਕਾਨਦਾਰਾਂ ਨੂੰ ਵੀ ਸਹਿਯੋਗ ਦੇਣਾ ਚਾਹੀਦਾ ਕਿਉਂਕਿ ਇਹਨਾਂ ਦੇ ਸਹਿਯੋਗ ਤੋਂ ਬਿਨਾਂ ਕੋਈ ਵੀ ਚੀਜ਼ ਹੈ ਉਹਨੂੰ ਲਾਗੂ ਕਰਨਾ ਮੁਸ਼ਕਲ ਹੋ ਜਾਂਦਾ ਤੇ ਜਦੋਂ ਅਸੀਂ ਕਿਸੇ ਅੰਪਰੋਚਮੈਂਟ ਨੂੰ ਹਟਾਉਨੇ ਆ ਤੇ ਦੁਕਾਨਦਾਰ ਦਾ ਵੀ ਫਰਜ਼ ਬਣਦਾ ਹੈ ਕਿ ਦੁਬਾਰਾ ਉਹਨੂੰ ਅੱਗੇ ਨਾ ਕਰੇ ਪਰ ਪਬਲਿਕ ਦਾ ਵੀ ਫਰਜ਼ ਬਣਦਾ ਹੈ ਕਿ ਉਹਦੇ ਅੰਦਰ ਸਹਿਯੋਗ ਦੇਵੇ ਮਨਿਸਪਲ ਕਾਰਪੋਰੇਸ਼ਨ ਨੂੰ ਆਪਣੇ ਮਨਸੁਨਾ ਦੀਆਂ ਆ ਗਏ ਨਾ ਉਹਨਾਂ ਲਈ ਅਗਲਾ ਰੋਡ ਤੋਂ ਵੀ ਜਿੱਤ ਬਣਾਉਣਾ ਹੈ ਇਹ ਸੜਕ ਤੇ ਵੀ ਰੈਨ ਨਹੀਂ ਦਿੱਤੀ ਹੈ ਅੱਜ ਉਸੇ ਕਰਕੇ ਅਸੀਂ ਇਹ ਡਰਾਈਵ ਸ਼ੁਰੂ ਕੀਤੀ ਹੈ ਔਰ ਅਸੀਂ ਇਸ ਗੱਲ ਨੂੰ ਅ ਅੱਗੇ ਤੋਂ ਅਗੇ ਇਹ ਕਿੰਨੀ ਬਣਾਵਾਂਗੇ ਕਿ ਇਮਪਰੂਵਮੈਂਟ ਨਾ ਹੋਵੇ ਤਾਂਕਿ ਜੋ ਵੀ ਕੋਈ ਵੀ ਐਮਰਜੈਂਸੀ ਗੱਡੀ ਜਾਂ ਕੋਈ ਆਮ ਗੱਡੀ ਵੀ ਹੈ ਉਹਨੂੰ ਵੀ ਟ੍ਰੈਫਿਕ ਦੇ ਅੰਦਰ ਨਾ ਪ੍ਰੋਬਲਮ ਆਵੇ ਇੱਕ ਲੈਕ ਹੀ ਹੁੰਦਾ ਹੈ ਕਿ ਹਲਾ ਇੰਫੈਕਸ਼ਨ ਨਾ ਹੁੰਦਾ ਕਿ ਇਹ ਰਿਪੀਟਲੀ ਦਾ ਗੈਂਡ ਦੇਖੋ ਅਸੀਂ ਅੱਜ ਹਟਾਉਣ ਵਾਸਤੇ ਜਿਸ ਤਰ੍ਹਾਂ ਆਏ ਮੈਂ ਖੁਦ ਆਇਆ ਬਤਰ ਕੋ ਮਿਸਟਰ ਹੁਣ ਦੁਕਾਨਦਾਰ ਦਾ ਵੀ ਫਰਜ਼ ਬਣਦਾ ਇੱਕ ਨਾਗਰਿਕ ਹੋਣ ਦੇ ਨਾਤੇ ਕਿ ਕੋਈ ਜ਼ਰੂਰੀ ਤਾਂ ਨਹੀਂ ਕਿ ਕਾਨੂੰਨ ਦੇ ਡੰਡੇ ਨਾਲ ਹੀ ਸਿੱਧਾ ਕਰਨਾ ਇਹਨਾਂ ਦਾ ਵੀ ਫਰਜ਼ ਬਣਦਾ ਜਦੋਂ ਅਸੀਂ ਹਟਾਤਾ ਇਨਕਰੋਚਮੈਂਟ ਇਹਨਾਂ ਨੂੰ ਕੱਲ ਨਹੀਂ ਲਾਉਣੀ ਚਾਹੀਦੀ ਟੋਕਰੀਆਂ ਅੱਗੇ ਦੇਖੋ ਅਸੀਂ ਸ਼ੁਰੂ ਸ਼ੁਰੂ ਤਾਂ ਬੇਨਤੀ ਕਰਾਂਗੇ ਉਸ ਤੋਂ ਬਾਅਦ ਸ਼ਕਤੀ ਵੀ ਕਰਾਂਗੇ ਅਸੀਂ ਸਾਰੀ ਚੀਜ਼ਾਂ ਨੂੰ ਕਰ ਰਹੇ ਹਾਂ ਜੀ ਸਭ ਨੂੰ ਕਰ ਰਹੇ ਹਾਂ ਅਹ ਔਰ ਸਾਰੇ ਸਹਿਯੋਗ ਚਾਹੀਦਾ ਜੋ ਸਾਰੇ ਕਲੈਕਟਿਵਲੀ ਸਹਿਯੋਗ ਦੇ ਸਾਡਾ ਤੇ ਜ਼ਰੂਰੀ ਮਸਲੇ ਦਾ ਹੱਲ ਹੋਏਗਾ ਪਰ ਸਾਡਾ ਉਮੀਦ ਹੈ ਨਹੀਂ ਕਰ ਕਾਰਵਾਈ ਬਿਲਕੁਲ ਜੀ ਅਸੀਂ ਪਹਿਲਾਂ ਬੇਨਤੀ ਕਰਾਂਗੇ ਜੇ ਫਿਰ ਵੀ ਕੋਈ ਨਹੀਂ ਮੰਦਾ ਤੇ ਫਿਰ ਜੋ ਕਾਨੂੰਨ ਦੇ ਨਿਯਮ ਦੇ ਅਨਸਾਰ ਬੰਦੀ ਕਾਰਵਾਈ ਕੀਤੀ ਜਾਏਗੀ